ਬੜਾ ਦਿੱਕਤਾਂ ਕਰਕੇ
ਨਚਾ ਕੇ ਦੇਖ, ਤੋਰ ਕੇ ਦੇਖ, ਉਹ ਤਾਂ ਗੱਲ ਤੇਰੇ ਸਾਹਮਣੇ ਆ।
ਵੱਡੇ ਭਾਈ ਇਹਨੇ ਠੀਕ ਹੈ, ਇਹਨੇ ਵੀ ਗਾਹਾਂ ਵੇਚਣਾ।
ਹੋਰ ਆਪਾਂ ਵੀ
ਯਾਰ ਅਸੀਂ ਕਿਹੜਾ ਹੁਣ ਉਹਨੂੰ ਵੇਚਣ
ਯਾਰ ਅਸੀਂ ਵੀ ਦੋ ਬੰਨੀ ਆਏ
ਦੇਣਾ ਕਿੰਨੇ ਦਾ ਤੂੰ ਕਰੋ, ਪਤਾ ਕੀ ਆ, ਪਸ਼ੂ ਵਿਕਦਾ ਯਾਰ, ਕੋਈ ਗੱਲ ਨਹੀਂ, ਚਾਹੇ ਅਗਲਾ 5 ਰੁਪਏ।
ਨਹੀਂ ਨਹੀਂ, ਠੀਕ ਆ ਵੀਰੇ, ਠੀਕ ਆ।
ਕੋਈ ਗੁੱਸਾ ਨਹੀਂ ਇਹਦੇ ਚ ਯਾਰ।
ਠੀਕ ਨੇ ਬੰਦੇ ਨੇ ਰੁਪਈਏ।
ਅਸੀਂ ਵੀ ਠੀਕ ਮੰਗੇ ਨੇ ਵੀਰੇ, ਕੋਈ ਗੱਲ ਨਹੀਂ।
ਫਿਰ ਆਪਾਂ ਵੀ ਕਸਰ ਵਾਲੀ ਗੱਲ ਨਹੀਂ ਸਾਡੀ ਪ੍ਰਧਾਨ।
ਨਹੀਂ, ਕਾਸਰ ਤਾਂ ਹੁਣ ਦੇਖ ਹੈਗੀ ਆ।
2-4000 ਰੁਪਏ ਪਿੱਛੇ ਕਾਹਤੋਂ ਮੂੰਹ ਮੱਥੇ ਲੱਗਦਾ 2-4000 ਰੁਪਏ ਦੇ ਪਿੱਛੇ?
ਨਹੀਂ ਨਹੀਂ, ਰੁਪਈਆ ਤਾਂ 1000 ਦਾ ਹੀ ਬਹੁਤ ਵੱਟਾ ਹੁੰਦਾ ਸੌਦੇ ਚ। ਇਹਦਾ ਚੱਲਦਾ ਵੀਰੇ ਇਹਦਾ।
ਚਾਰ ਦੰਦ ਦਾ?
ਹਾਂਜੀ।
ਚਾਰ ਦੰਦ।
ਦੰਦੇ ਚੜਿਆ ਪਿਆ।
ਹਾਂ,
ਚੜਿਆ ਪੁੱਗੇ ਪਿਆ।
ਉਹ ਤਾਂ ਬਾਈ ਨੇ ਦੇਖ ਲਿਆ ਹੋਊਗਾ, ਸਾਹਮਣੇ ਖੜਾ ਜਿਹੜਾ ਵੀ ਹੈਗਾ।
ਸਾਰਾ ਦੇਖ ਕੇ ਹੀ ਲਾਇਆ ਆਪਾਂ ਵੀ ਚੱਲ।
ਇਹ ਤਾਂ ਜਾ ਕੇ ਸਰਪੰਚ ਸਾਹਿਬ ਉਤਰਨਗੇ ਹਜੇ।
ਹੋਰ ਇਹੋ ਜਿਹੇ ਨਹੀਂ ਰਹਿੰਦੇ।
ਉਤਰਨਗੇ ਜਾ ਕੇ।
ਚੜਿਆ ਪਿਆ ਫਿਰ ਪੂਰਾ ਹੋਇਆ।
ਉਹ ਤਾਂ ਖੁਰਾਕ ਤੇ ਡਿਪੈਂਡ ਆ ਵੀਰੇ, ਉਤਰਨਗੇ ਤਾਂ ਕਿਵੇਂ
ਹਾਂ।
ਆਪਣੇ ਲਵੇ ਖੁਰਾਕ ਆ ਫਿਰ।
ਇਹ ਤਾਂ ਐਂ ਆ ਬਾਈ, ਦੂਏ ਥਾਵੇਂ ਤਾਂ ਜਾ ਕੇ ਉਧਰਨਗੇ।
ਨਹੀਂ, ਉਹ ਤਾਂ ਠੀਕ ਆ ਵੀਰੇ।
ਕਿਉਂ ਜਦ ਘਰ ਲੱਗ ਜਾਂਦਾ।
ਸਰਪੰਚ ਸਾਹਿਬ ਕਰਦੇ ਨੇ ਇਹ।
ਹੈਂ?
ਇੰਨਾ ਟਾਈਮ ਨਹੀਂ ਕਰਦੇ, ਕੋਈ ਵੀ ਪਸ਼ੂ ਆਪਾਂ ਕਿਤੋਂ ਲੈਨੇ ਆ, 5-7 ਦਿਨ ਹੀ।
ਹਾਂ, 5-7 ਦਿਨ ਤਾਂ
ਕਰਦੇ ਨੇ, ਉਹ ਤਾਂ ਗੱਲ ਠੀਕ ਆ।
ਇੱਕ ਇਹਨਾਂ ਨੇ ਪਾਟ ਜਾਣਾ, ਦੋਨਾਂ ਅਲੱਗ-ਅਲੱਗ ਹੋ ਜਾਣਾ।
ਨਹੀਂ ਨਹੀਂ, ਉਹ ਤਾਂ ਠੀਕ ਆ ਵੀਰੇ।
ਦੋਨਾਂ ਦਾ ਮੋਹ ਬਣਿਆ ਵਾ ਹੁੰਦਾ ਪਸ਼ੂਆਂ ਦਾ।
ਉਹ ਤਾਂ ਗੱਲ ਹੈ।
ਉਹ ਲਿਆਓ ਸਾਈ ਦੇ।
ਕਰਾ ਸਰਪੰਚ ਪਰਾਂ ਯਾਰ।
ਸਾਈ ਹੁਣ
ਕੀ ਲਾਇਆ ਲੂਆ ਕੀ ਆ?
ਮੈਂ ਵੀ ਲਾਇਆ ਦੀ ਬਾਈ ਨੇ ਬਾਈ ਕਹਿਤਾ, ਫਿਰ ਇਹਦੀ ਨਹੀਂ ਮੋੜੀ। ਮੈਂ ਕਿਹਾ ਚੱਲ ਯਾਰ, ਇਹਨੇ ਕਹਿਤਾ ਬਾਈ ਨੇ।
ਤੁਸੀਂ ਕੀ ਕਹਿੰਦੇ ਹੁਣ ਵੀਰੇ?
ਅੱਜ ਤਾਂ ਜੀ ਲਾਸਟ 26 ਦਾ ਕਹਿੰਦੇ ਆ ਵੀਰ ਨੂੰ, 30 ਮੰਗਿਆ ਸੀ ਅਸੀਂ ਤਾਂ ਜੀ।
ਆ ਮੰਗਣ ਨੂੰ ਵੀਰੇ ਤੇਰੀ ਚੀਜ਼ ਆ।
ਹਾਂ, ਮੰਗਣ ਨੂੰ ਤਾਂ ਅਸੀਂ ਬਥੇਰਾ ਮੰਗ ਲਿਆ, ਉਹ ਨਹੀਂ ਗੱਲ, ਅਸੀਂ ਸਾਡੀ ਚੀਜ਼ ਦਾ ਹੀ ਮੰਗਿਆ ਸੀ।
ਸਹੀ ਜੀ, ਪੱਕੇ ਜੀ ਕਰਦੇ।
ਪੱਕੀ ਉਹ ਦੱਸੀ ਆ ਵੀਰੇ, ਐਨ ਤੋੜ ਕੇ ਦੱਸੀ ਆ ਜੀ ਨੇ ਗੱਲ।
26 ਦਾ ਤੇਜ਼ ਆ।
ਹੈਂ? ਕੋਈ ਗੱਲ ਨਹੀਂ ਵੀਰੇ, ਜੇ 26 ਦਾ ਤੇਜ਼ ਰਹਿਣ ਤੋਂ ਕੋਈ ਨਹੀਂ, ਆਪਣੇ ਲਈ ਵੀ ਤਾਂ ਕੀ ਆ। ਤੇਜ਼ ਆ ਨਾ ਲਓ, ਆਪਾਂ ਕਿਹੜਾ ਧੱਕਾ ਥੋੜਾ ਇਹ ਗੱਲ 'ਚ।
ਓਏ ਉਹ ਨਹੀਂ ਗੱਲ, ਐ ਤਾਂ ਚਾਹੇ ਐ ਤਾਂ ਲੱਖ ਦਾ ਵੀ ਬਣ ਕਰੋਗੇ ਯਾਰ।
ਨਹੀਂ ਨਹੀਂ, ਐ ਕੋਈ ਚੱਕਰ ਨਹੀਂ ਆ। ਹਾਂਜੀ, ਮੰਗਿਆ ਤਾਂ ਯਾਰ ਪਹਿਲਾਂ 40 ਦੀਗਾ।
ਲਾ ਕੇ ਦੇਖ ਲਓ ਲਾ ਕੇ ਦੇਖ ਲਓ।
ਠੀਕ ਹੈ ਨਾ?
ਚੱਲ ਪੱਕੀ, ਹੋਰ ਕੀ ਹੈ ਬਸ, ਪੱਕੀ ਸਦਾ ਲਾ, ਹੋਰ ਕੀ ਹੈ, ਦੇਣਾ ਦੇ ਦੂ, ਨਹੀਂ ਦੀ ਮਰਜ਼ੀ ਹੈ ਬਸ। ਮੈਂ ਕਹਾਂ ਵੀ ਨਹੀਂ ਕੋਈ ਜ਼ਿਆਦਾ ਐ ਗੱਲ ਰਿਸਕ ਹੀ ਹੈ।
ਸਾਢੇ ਬਾਈ ਦਾ ਦੇ ਦੇ।
ਨਹੀਂ ਜੀ।
ਹੈਂ?
ਹੁਣ ਤਾਂ ਸਰਪੰਚ ਐ ਵੀ ਸਿਰੇ ਲਾਈ ਹੈ।
ਕਾਹਨੂੰ ਯਾਰ, ਹੁਣ ਤਾਂ ਸਰਪੰਚ
ਲੈ ਫੜ।
ਨਹੀਂ ਵੀਰੇ।
ਲੈ ਫੜ ਤਾਂ ਲੈ।
ਨਾ ਨਾ ਬਕ ਬੋਲ ਵੀਰੇ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਖੋਲ ਕੇ ਲੈ ਚੱਲੇ, ਕਹਿਤੀ ਤੂੰ ਨਹੀਂ, ਸੁਣਾ ਦੋ।
ਉਹ ਕੋਈ ਕੋਈ ਗੱਲ ਨਹੀਂ, ਮੋੜ ਦੀ। ਹੱਥ ਦਾ ਕਰਨਾ।
ਕੋਈ ਨਹੀਂ, ਸੁਣਾ ਦੋ।
ਲੈ ਪੂਰੇ 23,000 ਦਾ।
ਨਹੀਂ ਵੀਰੇ,
ਓਏ ਇਹਨੇ ਬੰਦੇ ਨੇ ਵਧੀਆ ਕਹਿਤਾ, ਉਹ ਵਧੀਆ।
ਉਹ ਨਹੀਂ ਵੀਰੇ, ਨਹੀਂ।
ਵਧੀਆ ਕਹਤਾ, ਹੁਣ ਤਾਂ ਇਹਨੇ ਸਿਰੇ ਲਾ
ਲਓ ਜੀ। ਹਾਂ, ਠੀਕ ਹੈ ਜੀ, ਕੋਈ ਨਹੀਂ।
ਤੇਰਾ ਤਾਂ ਪਤਾ ਲੱਗੇ।
ਆਪਾਂ ਤਾਂ ਦੱਸਤੀ ਵੀਰੇ, ਤੋਲ ਕੇ ਦੱਸੀ ਆਪਾਂ।
26 ਤੋਂ ਹਟ ਕੇ 10,000।
ਪਹਿਲਾਂ ਇਹਨਾਂ ਨੇ ਵੀ ਤਾਂ 17 18 ਦੀ ਲਈ ਹੈ ਨਾ।
ਤੂੰ 26 ਤੋਂ ਹਟ ਕੇ ਦੱਸ, ਇੱਕੋ ਹੀ ਗੱਲ ਕਹਿ ਪਰ
ਨਹੀਂ ਨਹੀਂ, 26 ਵੀਰੇ ਲਾਸਟ ਆ, ਕੋਈ ਗੱਲ ਨਹੀਂ, ਮਾਂ ਤਾਂ ਸੂਟ ਕਰ ਦਾਂਗੇ, ਦੇਖ ਜਿਹੜੀ ਹੈਗੀ, ਕੋਈ ਗੱਲ ਨਹੀਂ, ਉਹ ਨਹੀਂ ਕੋਈ ਗੱਲ।
26,000 ਦਾ ਉੱਚਾ।
ਕਿੱਥੇ ਵੀ।
ਓਰੇ ਆ ਓਏ ਉਰੇ।
ਨਾ ਫਿਰ ਜਿਵੇਂ ਕਹਿਤਾ ਬਸ ਤੁਹਾਡੀ ਕਹਿ ਤਾਂ ਹੁਣ ਆਪਾਂ ਵੇਚਣਾ, ਆਪਾਂ ਕਿਹੜਾ ਕਰਾਂ ਰੱਖਣਾ।
ਪੂਰੇ ਨਾ ਕਰਨਾ।
ਨਾ ਸਰਪੰਚ ਵੇਚਣਾ ਆਪਾਂ ਫਿਰ ਕਿਹੜਾ ਹਨਾ, ਇਹ 5-400 ਦਾ ਉੱਲੇ ਚ ਕਿਹੜਾ ਕੋਈ ਬਈ 10-10,000 ਰੁਪਇਆ ਬਣਦਾ।
ਕੁਛ ਨਹੀਂ ਹੁੰਦਾ ਬਸ।
ਨਹੀਂ ਫਿਰ ਆਪਾਂ ਨਹੀਂ ਨਾ, ਜੇ ਕਹੇ ਤਾਂ 23,000 ਤੇਰੀ ਨਹੀਂ ਮੋੜਦਾ ਜਿਹੜੀ ਫਿਰ ਫਿੱਟ ਨਹੀਂ, ਜਿਹਨੂੰ ਮਰਜ਼ੀ ਲੈ ਲਵੇ ਕੋਈ, ਆਪਾਂ ਨੂੰ ਕੋਈ ਚੱਕਰ ਨਹੀਂ।
ਹਾਂਜੀ ਦੱਸੋ, ਬੋਲਦੇ ਵੀਰੇ ਦੱਸ ਦੇ। ਕੋਈ ਨਹੀਂ, ਕਹਿ ਦੇ, ਕਹਿ ਦੇ, ਕੋਈ ਗੱਲ ਨਹੀਂ, ਖੜੀ ਮੈਂ ਕਿਹਾ ਕਹਿ ਦੇ ਵੀਰੇ, ਕੋਈ ਗੱਲ ਨਹੀਂ, ਕਹਿ ਦੇ, ਫੜ ਲਈ, ਕੋਈ ਗੱਲ ਨਹੀਂ।
ਯਾਰ। ਉਹਨੇ ਤਾਂ ਵਿਚਾਰੇ ਨੇ ਪੁੱਛਿਆ ਵੀ।
ਉਹ ਸਾਈ ਫੜੇ ਤੂੰ ਕੁਛ ਹੁੰਦਾ, ਮੋੜ ਦਈਂ ਤੂੰ।
ਫੇਰ ਉਹੀ ਗੱਲ, ਆਹ ਗੱਲ ਕਹਿ ਦੇ। ਬੋਲ ਦੱਸ, ਕਹਿ ਦੇ, ਕਹਿ ਦੇ।
ਉਹ ਨਹੀਂ ਯਾਰ
23.5 ਦਾ ਹੋ ਗਿਆ।
ਜਾ ਯਾਰ, ਯਾਰ ਜਾ, ਠੀਕ।
ਲੈ ਲੈ ਵੀਰੇ, ਲੈ ਲੈ ਉਹ ਵੀਰੇ ਅਸੀਂ 500 ਰੁਪਏ ਫੜ ਲੈ ਦੇਣੇ ਨਹੀਂ ਯਾਰ ਅਸੀਂ ਨੇ, ਫਿਰ ਉਹੀ ਗੱਲ ਕਰੀ ਜਾਂਦੇ ਤੂੰ।
ਹੁਣ ਤਾਂ
ਦੇਣੇ ਨਹੀਂ।
ਲਿਖਾਈ ਇਹ ਕਰਾ ਦੇਣਗੇ।
ਹੈਂ?
ਲਿਖਾਈ।
ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ, ਕਰਾਵਾਂਗੇ ਆਪਾਂ, ਜਿਹੜੀ ਚੱਲਦੀ ਹੈ ਦੇਖ ਕਰਾਵਾਂਗੇ ਉਹ ਚ। ਨਹੀਂ।
ਚੱਲ ਛੱਡ ਪਰਾਂ।
ਹਾਂ ਕੋਈ ਗੱਲ ਨਹੀਂ।
ਲੈ ਲੈਣ ਦੀ ਜਿਹਨੂੰ ਮਰਜ਼ੀ ਨਾ ਛੱਡ ਦੇ।
ਖੜ ਜਾ ਯਾਰ।
ਉਹ ਨਹੀਂ ਹੈ ਨਹੀਂ ਪਸ਼ੂ।
ਹਾਂਜੀ ਦੱਸੋ।
ਫੜ ਫੜ, ਹੁਣ ਨਹੀਂ ਨਾ, ਉਂਗਲਾਂ।
ਦੱਸ ਦੇ, ਉਂਗਲਾਂ ਵਾਲਾ ਕਰਨਾ ਜੀ? ਨਹੀਂ ਫਿਰ ਆਪਾਂ ਸਾਰੇ ਪੇਟੀਆਂ, ਉਹ ਨਹੀਂ ਗੱਲ ਹੈਗੀ।
ਉਹ ਮੈਂ ਨਹੀਂ ਪੇਟੀ, ਉਹ ਨਹੀਂ ਗੱਲ ਫੜਦਾ।
ਕੋਈ ਨਹੀਂ, ਦੱਸ ਦੋ, ਕੋਈ ਨਹੀਂ, ਗੱਲ ਦੱਸ ਦਿਓ ਤੁਸੀਂ।
ਪੂਰੇ 24,000 ਦਾ।
ਨਹੀਂ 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 ਵੀਰੇ।
ਜੇ ਤਾਂ ਨਹੀਂ ਹੈਂ?
ਨਹੀਂ ਦੇਣਾ ਨਹੀਂ ਵੀਰੇ।
ਕਰ ਵੀਰੇ, ਮੋੜ ਕੇ ਲੈ
ਨਹੀਂ ਨਹੀਂ ਨਹੀਂ, ਹਾਂ ਕੋਈ ਨਹੀਂ ਵੀਰੇ।
ਹੁਣ ਦੇ ਦੀ ਜਿਹਨੂੰ ਦੇਣਾ।
ਹਾਂ ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਨਹੀਂ।
ਹੈਲੋ।
ਹੋ ਗਏ।
ਉਹ ਨਹੀਂ, ਕਿੱਥੋਂ?
ਜਦ 9500 ਕਹਤਾ।
ਆ ਬੱਕਰਾ ਜੀ।
ਜੇ ਤਾਂ ਜੇ ਉਹਦੇ ਨਾਲੋਂ ਭੋਰਾ ਵੱਧ ਤਾਂ ਦੱਸ ਦੋ ਮੈਨੂੰ, ਘੱਟ ਹੋਊਗਾ ਕਿਲੋ ਉਹਦੇ ਨਾਲੋਂ। ਉਹ ਮੋਟਾ ਉਹ।
ਹਾਂ
9500 ਦਾ ਨਹੀਂ ਮੰਨਦੇ।
ਹਾਂ, ਹੋਰ ਤੂੰ ਕੀ ਕਹਿਣਾ?
ਮੈਂ ਰਹਿਣ ਦੇ ਫਿਰ ਬਾਈ।
ਰਹਿਣ ਦੇ ਕੋਈ ਗੱਲ।
ਤੂੰ ਤੇਰਾ ਤਾਂ ਪਤਾ ਲੱਗੇ ਨਾ, ਖੜ ਜਾ ਇੱਕ ਮਿੰਟ ਸਾਡੇ।
ਮੈਂ ਤਾਂ ਕਹਿੰਦਾ ਯਾਰ ਵੀ 12,000 ਰੁਪਇਆ ਦੇ ਦੂੰਗੇ।
ਇਹ ਤਾਂ ਚੀਜ਼ ਹੈ ਇਹਦੀ ਜੋ ਮਰਜ਼ੀ।
ਆ ਚਾਹੇ ਐ ਤਾਂ ਵੀਰੇ।
ਹਾਂ ਨਾ, ਆਪਾਂ ਨੇ ਉਹ ਤਾਂ ਕੋਈ ਗੱਲੇ ਨਹੀਂ।
ਚਾਹੇ 10,000 ਦਾ ਕਹਿਣਾ।
ਨਾ ਕੋਈ ਨਹੀਂ।
ਇਹ ਵਜਨ ਤੇ ਹੀ ਵਿਕਣਾ ਭਰਾ।
ਕੋਈ ਨਾ ਯਾਰ, ਵਿਕ ਜੂਗਾ, ਅਗਲੀ ਮੰਡੀ ਆ ਜਾਏਗਾ ਤੇਰੇ ਕੋਲ ਫਿਰ ਕੀ।
ਚੱਲ ਕੋਈ ਨਹੀਂ।
ਨਹੀਂ ਚੱਲ, ਸਾਨੂੰ ਤਾਂ ਇਹ ਹੁੰਦਾ ਯਾਰ ਜਿਹੜਾ ਬੰਦਾ ਆਇਆ ਵੀ ਸੌਦਾ ਹੋਵੇ।
ਚੱਲ ਕੋਈ
ਵਧੀਆ ਰੁਪਏ ਲਾਏ ਨੇ ਵੀਰੇ।
ਬਾਈ 9500 ਲਾਤਾ, ਹੁਣ ਤਾਂ ਕਸਰ ਨਹੀਂ ਛੱਡੀ। ਵਜਨ ਦੇਖ ਲਾ।
ਪੈਸੇ ਦਾ ਫੜਾ ਬਾਈ ਨੂੰ ਗਿਣ ਕੇ।
ਕੋਈ ਨਹੀਂ ਯਾਰ, ਪੈਸਿਆਂ ਨੂੰ ਤਾਂ ਨਹੀਂ ਪੈਸੇ ਤਾਂ ਤੂੰ ਇੰਨੀ ਨਾ ਟੈਨਸ਼ਨ ਲੈ।
ਬਾਈ ਗਿਣ ਤਾਂ ਲੈ, ਕਰੰਟ ਤਾਂ ਨਹੀਂ ਮਾਰਦੇ, ਮੋੜ ਦੇ ਜਾ ਤੂੰ ਫੜ ਤਾਂ ਸਹੀ।
ਪੈਸਿਆਂ ਵਾਲੇ ਦਾ ਨਾ ਕਰੰਟ ਮਾਰੋ ਨਾ ਕੁਛ ਹੋਰ ਹੋਵੇ, ਮੇਰੀ ਗੱਲ ਤਾਂ ਸੁਣ ਲਾ।
ਫੜ ਤਾਂ ਸਹੀ, ਆ ਜਾ। ਮੇਰੇ ਪੈਸੇ ਦਾ ਫੜ।
ਨਹੀਂ ਗੱਲ ਬਣਦੀ ਨਹੀਂ ਆਪਣੀ, ਬੰਦੇ ਨਹੀਂ ਮੰਨਣਾ, ਫਾਇਦਾ ਕੀ ਹੈ ਮੰਨਣਾ।
ਦਿਖਾਈ ਬੱਕਰਾ, ਦਿਖਾ ਦੀ।
ਰਹਿਣ ਦੋ ਯਾਰ, ਕਾਹਨੂੰ ਧੱਕਾ ਬੰਚ ਰਹਿਣ ਦੇ।
ਪਤਾ ਤਾਂ ਲੱਗੇ ਹੁਣ। ਹਾਂ ਨਾ।
ਆਪਾਂ ਨੂੰ ਕੋਈ ਇਹ ਨਹੀਂ, ਇਹ ਵੀ ਨਹੀਂ ਗੱਲ ਵੀ ਆਪਾਂ ਨੇ ਵੇਚ ਕੇ ਹੀ ਜਾਣਾ, ਲੈ ਵੀ ਲਵਾਂਗੇ ਯਾਰ।
ਕਿਹੜਾ ਹੁਣ ਇਹਦਾ ਗੱਡਾ ਖੜਾ ਕੋਈ।
ਇਹ ਕਿਹੜਾ ਕੋਈ ਏਡੀ ਕਿੱਡੀ ਗੱਲ ਹੈ।
ਕੋਈ ਗੱਲ ਨਹੀਂ ਵੀਰੇ।
ਉਹ ਸਾਨੂੰ ਤਾਂ ਆਇਆ ਪਤਾ ਕੀ ਆ, ਘੜੇ ਨਾਲ ਘੜਾ ਭਰੇ, ਚਾਹੇ ਲੈ ਲੈ 10 ਲੈ ਲਾ, ਅਸੀਂ ਤਾਂ ਤੈਨੂੰ ਦਬਾ ਦਾਨੇ ਆ, ਅਸੀਂ ਤਾਂ ਇਹ ਕੰਮ ਤੀ ਆ।
ਹਲੇ ਮਤਲਬ ਮਨ ਨੂੰ ਲੱਗਿਆ ਨਹੀਂ ਕੋਈ ਜਾਨਵਰ ਦਾ ਲਾ ਕੇ ਮਨ ਨੂੰ ਮਾਰ ਲਾਂਗੇ ਆ ਕੇ।
ਜਦੋਂ ਆਪਾਂ ਚੀਜ਼ ਵੇਚਣਾ ਹੈ ਤਾਂ ਵੇਚੋ।
ਚੱਲ ਲੈ ਦੇ ਸਰਪੰਚ, ਆ ਕੋਈ ਨਹੀਂ ਹੁੰਦਾ।
ਹਾਂ ਜੀ।
ਲੈਣ ਵਾਲਾ ਤਾਂ ਨਾ ਕਰਦਾ ਹੁੰਦਾ, ਵੇਚਣ ਵਾਲਾ ਨਾ ਕਰਦਾ ਹੁੰਦਾ, ਵਿਚਾਲੇ ਨੇ ਸੌਦਾ ਕਰਨਾ ਹੈ।
ਪੱਕਿਆਂ ਦਾ
ਬਹੁਤ ਕੁਛ ਕਰਤਾ ਆਪਾਂ ਨੇ, ਮੋੜੀ ਨਹੀਂ ਤੁਹਾਡੀ।
ਪੱਕਿਆਂ ਦਾ ਪਰਚੀ ਕਰਾ ਦੂੰ ਇਹ।
ਚੱਲ ਠੀਕ ਹੈ।
ਉਰੇ ਆ ਵੀਰੇ ਯਾਰ, ਲੈ ਆ। ਆ ਜਾ ਉਹਨਾਂ ਨੂੰ, ਆ ਜਾ ਇੱਥੇ ਆ ਜਾ। ਹੁਣ ਤਾਂ ਹੁਣ ਨਾ ਭੱਜੀ ਤੂੰ, ਫੜ।
ਬਸ ਲੈ ਫੜਾ ਦੇ, ਸਾਰੀ ਫੜਾ ਦੇ ਚਾਹੇ।
ਕੱਲ੍ਹ ਨੂੰ ਪਊਗੀ ਜੀ। ਠੀਕ ਆ, ਬਸ ਲਿਖਾਈ ਕਰਾ ਦਿਓ ਹੁਣ।
ਲੈ ਲਿਖਾਈ ਕਿੱਥੇ, ਉੱਥੇ ਕਰਾਉਣੀ?
ਹਾਂ, ਉੱਥੇ ਹੀ ਕਰਾਇਓ ਵੀਰੇ।
ਚਲ ਆ ਜਾ।
ਕਿੰਨੇ ਦਾ ਹੋ ਗਿਆ ਜੀ ਹੁਣ ਪੂਰਾ?
ਹਾਂ 10,000 ਦਾ ਹੋ ਗਿਆ ਬਾਈ।
10,000 ਦੀ।
3000 ਰੁਪਏ ਹੋ ਗਏ।